ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਸਾਰਿਆਂ ਦਾ ਸਾਡੇ YouTube channel ਤੇ। ਦੋਸਤੋ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਨਵੀਂ ਭਰਤੀ ਦੇ ਲਈ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਵੱਖ-ਵੱਖ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਇਹਨਾਂ ਪੋਸਟਾਂ ਦੇ ਲਈ ਤੁਸੀਂ ਆਨਲਾਈਨ ਅਪਲਾਈ ਕਰਨਾ ਹੈ। ਪੰਜਾਬ ਦੇ ਉਮੀਦਵਾਰਾਂ ਕੋਲ ਬਹੁਤ ਵਧੀਆ ਮੌਕਾ ਹੈ। ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕੁਆਲੀਫਿਕੇਸ਼ਨ ਕੀ ਹੈ, ਲਾਸਟ ਡੇਟ ਕਿੰਨੀ ਹੈ, ਇਸ ਸਭ ਦੀ ਡਿਟੇਲ ਵਿੱਚ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਵਿੱਚ ਮਿਲੇਗੀ। ਪੂਰੀ ਜਾਣਕਾਰੀ ਲੈਣ ਲਈ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤਾਂ ਚਲੋ ਦੋਸਤੋ, ਵੀਡੀਓ ਸਟਾਰਟ ਕਰਦੇ ਹਾਂ ਤੇ ਪੋਸਟਾਂ ਬਾਰੇ ਡਿਟੇਲ ਵਿੱਚ ਜਾਣਕਾਰੀ ਹਾਸਲ ਕਰਦੇ ਹਾਂ। ਦੋਸਤੋ, ਇਹ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ Directorate of Social Security and Women and Child Development, Punjab ਵੱਲੋਂ ਇਹ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਇਹਨਾਂ ਪੋਸਟਾਂ ਦੇ ਲਈ ਅਪਲਾਈ ਤੁਸੀਂ ਕਰਨਾ ਹੈ ਜੀ ਆਨਲਾਈਨ। ਆਨਲਾਈਨ ਅਪਲਾਈ ਕਰਨਾ ਸਟਾਰਟ ਹੋ ਚੁੱਕਾ ਹੈ। ਲਾਸਟ ਡੇਟ ਹੈਗੀ ਹੈ ਜੀ ਅਪਲਾਈ ਕਰਨ ਦੀ ਅਠਾਈ ਚਾਰ ਦੋ ਹਜ਼ਾਰ ਪੱਚੀ ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਦੋਸਤੋ, ਪੋਸਟਾਂ ਦੀ ਜਾਣਕਾਰੀ ਕੁਝ ਇਸ ਪ੍ਰਕਾਰ ਹੈ। ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਵਿੱਚ ਇਹ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਸਭ ਤੋਂ ਪਹਿਲਾਂ ਪੋਸਟ ਹੈਗੀ ਹੈ ਜੀ ਪ੍ਰੋਗਰਾਮ ਮੈਨੇਜਰ ਦੀ। ਇੱਕ ਪੋਸਟ ਆਊਟ ਕੀਤੀ ਗਈ ਹੈ। ਇਸ ਦੇ ਲਈ ਤੁਹਾਨੂੰ ਛਿਆਲੀ ਹਜ਼ਾਰ ਤਿੰਨ ਸੌ ਚਾਲੀ ਰੁਪਏ ਪਰ ਮੰਥ ਸੈਲਰੀ ਹੈ ਜਿਹੜੀ ਉਹ ਦਿੱਤੀ ਜਾਵੇਗੀ। ਅਗਲੀ ਪੋਸਟ ਹੈਗੀ ਹੈ ਜੀ ਪ੍ਰੋਗਰਾਮ ਮੈਨੇਜਰ ਦੀ। ਇੱਕ ਪੋਸਟ ਆਊਟ ਕੀਤੀ ਗਈ ਹੈ। ਛਿਆਲੀ ਹਜ਼ਾਰ ਤਿੰਨ ਸੌ ਚਾਲੀ ਰੁਪਏ ਪਰ ਮੰਥ ਸੈਲਰੀ ਤੁਹਾਨੂੰ ਦਿੱਤੀ ਜਾਵੇਗੀ। ਅੱਗੇ ਹੈਗੀ ਹੈ ਜੀ ਪ੍ਰੋਗਰਾਮ ਆਫੀਸਰ ਦੀ। ਲੋਕੇਸ਼ਨ ਵੀ ਦਿੱਤੀ ਗਈ ਹੈ, ਇਹ ਪੋਸਟ ਕਿਹੜੇ ਜ਼ਿਲ੍ਹੇ ਵਿੱਚ ਆਊਟ ਕੀਤੀਆਂ ਗਈਆਂ ਨੇ। ਪ੍ਰੋਗਰਾਮ ਆਫੀਸਰ ਦੀ ਪੋਸਟ ਹੈ ਜਿਹੜੀ ਉਹ ਚੰਡੀਗੜ੍ਹ ਹੈੱਡ ਆਫਿਸ ਵਿੱਚ ਆਊਟ ਕੀਤੀ ਗਈ ਹੈ। ਇੱਕ ਪੋਸਟ, ਚੌਂਤੀ ਹਜ਼ਾਰ ਸੱਤ ਸੌ ਪਚਵੰਜਾ ਰੁਪਏ ਪਰ ਮੰਥ ਸੈਲਰੀ ਤੁਹਾਨੂੰ ਦਿੱਤੀ ਜਾਵੇਗੀ। ਅਗਲੀ ਪੋਸਟ ਹੈਗੀ ਹੈ ਜੀ ਪ੍ਰੋਗਰਾਮ ਆਫੀਸਰ ਦੀ, ਚੌਂਤੀ ਹਜ਼ਾਰ ਸੱਤ ਸੌ ਪਚਵੰਜਾ ਰੁਪਏ ਪੇ ਹੈ ਜਿਹੜੀ ਤੁਹਾਨੂੰ ਦਿੱਤੀ ਜਾਵੇਗੀ। ਅੱਗੇ ਹੈਗੀ ਹੈ ਜੀ ਹੈਲਪਲਾਈਨ ਐਡਮਿਨਿਸਟ੍ਰੇਟਰ ਦੀ ਪੋਸਟ ਆਊਟ ਕੀਤੀ ਗਈ ਹੈ। ਇੱਕ ਪੋਸਟ, ਸੱਤਰ ਹਜ਼ਾਰ ਪਰ ਮੰਥ ਸੈਲਰੀ ਤੁਹਾਨੂੰ ਦਿੱਤੀ ਜਾਵੇਗੀ। ਅਗਲੀ ਪੋਸਟ ਹੈਗੀ ਹੈ ਜੀ IT supervisor ਦੀ। ਇੱਕ ਪੋਸਟ ਆਊਟ ਕੀਤੀ ਗਈ ਹੈ। ਇਸ ਦੇ ਲਈ ਤੁਹਾਨੂੰ ਛਿਆਲੀ ਹਜ਼ਾਰ ਰੁਪਏ ਪਰ ਮੰਥ ਸੈਲਰੀ ਹੈ ਜਿਹੜੀ ਉਹ ਦਿੱਤੀ ਜਾਵੇਗੀ। ਵਧਦੇ ਹਾਂ ਜੀ ਅਗਲੀ ਪੋਸਟ ਵੱਲ। ਅੱਗੇ ਹੈਗੀ ਹੈ ਜੀ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰ ਦੀ ਪੋਸਟ ਆਊਟ ਕੀਤੀ ਗਈ ਹੈ। ਲੋਕੇਸ਼ਨ ਦੀ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਨੰਬਰ ਆਫ ਵੈਕੈਂਸੀਜ਼ ਦੀ ਗੱਲ ਕਰੀਏ ਤਾਂ ਚਾਰ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਇਹਨਾਂ ਪੋਸਟਾਂ ਦੇ ਲਈ ਤੁਹਾਨੂੰ ਚੁਤਾਲੀ ਹਜ਼ਾਰ ਤੇਈ ਰੁਪਏ ਪਰ ਮੰਥ ਸੈਲਰੀ ਹੈ ਜਿਹੜੀ ਉਹ ਦਿੱਤੀ ਜਾਵੇਗੀ। ਅਗਲੀ ਪੋਸਟ ਹੈਗੀ ਹੈ ਜੀ ਪ੍ਰੋਟੈਕਸ਼ਨ ਆਫੀਸਰ ਆਈਸੀ ਦੀ। ਪੰਜ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਸਤਾਈ ਹਜ਼ਾਰ ਅੱਠ ਸੌ ਚਾਰ ਰੁਪਏ ਪਰ ਮੰਥ ਸੈਲਰੀ ਤੁਹਾਨੂੰ ਦਿੱਤੀ ਜਾਵੇਗੀ। ਅਗਲੀ ਪੋਸਟ ਹੈਗੀ ਹੈ ਜੀ ਪ੍ਰੋਟੈਕਸ਼ਨ ਆਫੀਸਰ ਐਨਆਈਸੀ ਦੀ। ਸੱਤ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਸਤਾਈ ਹਜ਼ਾਰ ਅੱਠ ਸੌ ਚਾਰ ਰੁਪਏ ਪਰ ਮੰਥ ਸੈਲਰੀ ਤੁਹਾਨੂੰ ਦਿੱਤੀ ਜਾਵੇਗੀ। ਵਧਦੇ ਹਾਂ ਜੀ ਅਗਲੀ ਪੋਸਟ ਵੱਲ। ਅੱਗੇ ਹੈਗੀ ਹੈ ਜੀ ਲੀਗਲ ਕਮ ਪ੍ਰੋਬੇਸ਼ਨ ਆਫੀਸਰ ਦੀ ਪੋਸਟ। ਸੱਤ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਸਤਾਈ ਹਜ਼ਾਰ ਅੱਠ ਸੌ ਚਾਰ ਰੁਪਏ ਪਰ ਮੰਥ ਸੈਲਰੀ ਤੁਹਾਨੂੰ ਦਿੱਤੀ ਜਾਵੇਗੀ। ਅਗਲੀ ਪੋਸਟ ਹੈਗੀ ਹੈ ਜੀ ਪ੍ਰੋਬੇਸ਼ਨ ਆਫੀਸਰ ਦੀ ਪੋਸਟ ਆਊਟ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ ਦੀ ਗੱਲ ਕਰੀਏ ਤਾਂ ਚੌਦਾਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਇਹਨਾਂ ਦੇ ਲਈ ਤੁਹਾਨੂੰ ਤੇਈ ਹਜ਼ਾਰ ਇੱਕ ਸੌ ਸੱਤਰ ਰੁਪਏ ਪਰ ਮੰਥ ਸੈਲਰੀ ਹੈ ਜਿਹੜੀ ਉਹ ਦਿੱਤੀ ਜਾਵੇਗੀ।
ਅਗਲੀ ਪੋਸਟ ਹੈਗੀ ਹੈ ਜੀ ਕਾਉਂਸਲਰ ਦੀ ਪੋਸਟ ਆਊਟ ਕੀਤੀ ਗਈ ਹੈ। ਬਾਰਾਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਇਹਨਾਂ ਦੇ ਲਈ ਤੁਹਾਨੂੰ ਤੇਈ ਹਜ਼ਾਰ ਇੱਕ ਸੌ ਸੱਤਰ ਰੁਪਏ ਪਰ ਮੰਥ ਸੈਲਰੀ ਹੈ ਜਿਹੜੀ ਉਹ ਦਿੱਤੀ ਜਾਵੇਗੀ। ਅਗਲੀ ਪੋਸਟ ਹੈਗੀ ਹੈ ਜੀ ਮੈਨੇਜਰ ਕੋਆਰਡੀਨੇਟਰ ਦੀ, ਨਾਲ ਹੀ social worker cum early childhood educator ਦੀ। ਮੈਨੇਜਰ ਕੋਆਰਡੀਨੇਟਰ ਦੀ ਪੋਸਟ ਹੈਗੀ ਹੈ ਜੀ, ਇਹਨਾਂ ਮੈਨੇਜਰ ਕੋਆਰਡੀਨੇਟਰ ਦੀਆਂ ਸੋਲਾਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਲੋਕੇਸ਼ਨ ਦੀ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਤੇਈ ਹਜ਼ਾਰ ਇੱਕ ਸੌ ਸੱਤਰ ਰੁਪਏ ਪਰ ਮੰਥ ਸੈਲਰੀ ਤੁਹਾਨੂੰ ਦਿੱਤੀ ਜਾਵੇਗੀ। ਇਸੇ ਤਰ੍ਹਾਂ ਹੀ social worker cum early childhood educator ਦੀਆਂ ਵੀ ਸੋਲਾਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਅਠਾਰਾਂ ਹਜ਼ਾਰ ਪੰਜ ਸੌ ਛੱਤੀ ਰੁਪਏ ਪਰ ਮੰਥ ਸੈਲਰੀ ਤੁਹਾਨੂੰ ਦਿੱਤੀ ਜਾਵੇਗੀ। ਅੱਗੇ ਹੈਗੀ ਹੈ ਜੀ ਸਾਈਕੋਲੋਜਿਸਟ ਦੀ ਪੋਸਟ, ਲੁਧਿਆਣਾ ਵਿੱਚ ਆਊਟ ਕੀਤੀ ਗਈ ਹੈ। ਇੱਕ ਪੋਸਟ, ਚਾਲੀ ਹਜ਼ਾਰ ਪਰ ਮੰਥ ਸੈਲਰੀ ਤੁਹਾਨੂੰ ਦਿੱਤੀ ਜਾਵੇਗੀ। ਦੋਸਤੋ, ਟੋਟਲ ਅਠਾਸੀ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਪੰਦਰਾਂ ਵੱਖ-ਵੱਖ ਤਰ੍ਹਾਂ ਦੀਆਂ। ਇਹਨਾਂ ਪੋਸਟਾਂ ਦੇ ਲਈ ਤੁਸੀਂ ਆਨਲਾਈਨ ਅਪਲਾਈ ਕਰਨਾ ਹੈ। ਇਹ ਪੋਸਟਾਂ ਕੰਟਰੈਕਟ ਬੇਸਿਸ ਤੇ ਅਨਾਉਂਸ ਕੀਤੀਆਂ ਗਈਆਂ ਨੇ। ਅਫੀਸ਼ੀਅਲ ਸਾਈਟ ਦਿੱਤੀ ਗਈ ਹੈ, ਇਸ ਸਾਈਟ ਤੇ ਜਾ ਕੇ ਤੁਸੀਂ ਆਨਲਾਈਨ ਮੋਡ ਰਾਹੀਂ ਅਪਲਾਈ ਕਰ ਸਕਦੇ ਹੋ। ਹੋਰ ਕੋਈ ਮੋਡ ਜਿਹੜਾ ਉਹ ਐਕਸੈਪਟ ਨਹੀਂ ਕੀਤਾ ਜਾਵੇਗਾ। ਇਹਨਾਂ ਪੋਸਟਾਂ ਵਿੱਚ ਅਪਲਾਈ ਕਰਨ ਦੇ ਲਈ ਏਜ ਲਿਮਿਟ ਹੈਗੀ ਹੈ ਜੀ ਅਠਾਰਾਂ ਸਾਲ ਤੋਂ ਲੈ ਕੇ ਸੈਂਤੀ ਸਾਲ ਏਜ ਲਿਮਿਟ ਰੱਖੀ ਗਈ ਹੈ। ਕੁਆਲੀਫਿਕੇਸ਼ਨ ਦੀ ਜਾਣਕਾਰੀ ਕੁਝ ਇਸ ਪ੍ਰਕਾਰ ਹੈ। ਸਭ ਤੋਂ ਪਹਿਲਾਂ ਪੋਸਟ ਹੈਗੀ ਹੈ ਜੀ ਪ੍ਰੋਗਰਾਮ ਮੈਨੇਜਰ ਦੀ। ਪੋਸਟ ਗ੍ਰੈਜੂਏਟ ਡਿਗਰੀ ਤੁਸੀਂ ਸੋਸ਼ਲ ਵਰਕ, ਸੋਸ਼ੀਓਲੋਜੀ ਦੇ ਵਿੱਚ ਕੀਤੀ ਹੋਈ ਹੈ, ਤਿੰਨ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਹੈ, ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। ਅਗਲੀ ਪੋਸਟ ਹੈਗੀ ਹੈ ਜੀ ਪ੍ਰੋਗਰਾਮ ਮੈਨੇਜਰ ਦੀ। ਇੱਕ ਪੋਸਟ ਚੰਡੀਗੜ੍ਹ ਵਿੱਚ ਆਊਟ ਕੀਤੀ ਗਈ ਹੈ। ਪੋਸਟ ਗ੍ਰੈਜੂਏਟ ਡਿਗਰੀ ਤੁਸੀਂ ਸੋਸ਼ਲ ਵਰਕ, ਸੋਸ਼ੀਓਲੋਜੀ ਜਾਂ ਚਾਈਲਡ ਡਿਵੈਲਪਮੈਂਟ ਦੇ ਵਿੱਚ ਕੀਤੀ ਹੋਈ ਹੈ, ਘੱਟ ਤੋਂ ਘੱਟ ਸੱਠ ਪਰਸੈਂਟ ਮਾਰਕਸ ਦੇ ਨਾਲ। ਨਾਲ ਹੀ ਤੁਹਾਡੇ ਕੋਲ ਤਿੰਨ ਸਾਲ ਦਾ ਐਕਸਪੀਰੀਅੰਸ ਹੈ ਜਿਹੜਾ ਹੋਣਾ ਚਾਹੀਦਾ ਹੈ, ਤਾਂ ਹੀ ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। ਅੱਗੇ ਹੈਗੀ ਹੈ ਜੀ ਪ੍ਰੋਗਰਾਮ ਆਫੀਸਰ ਦੀ, ਆਈਈਸੀ ਦੇ ਵਿੱਚ ਇੱਕ ਪੋਸਟ ਆਊਟ ਕੀਤੀ ਗਈ ਹੈ। ਪੋਸਟ ਗ੍ਰੈਜੂਏਟ ਡਿਗਰੀ ਤੁਸੀਂ ਮਾਸ ਕਮਿਊਨੀਕੇਸ਼ਨ ਜਾਂ ਐਮਸੀਏ ਤੁਸੀਂ ਕੀਤੀ ਹੋਈ ਹੈ, ਨਾਲ ਹੀ ਤੁਹਾਡੇ ਕੋਲ ਦੋ ਸਾਲ ਦਾ ਐਕਸਪੀਰੀਅੰਸ ਹੈਗਾ ਹੈ ਰੈਲੇਵੈਂਟ ਫੀਲਡ ਦੇ ਵਿੱਚ, ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। ਅੱਗੇ ਹੈਗੇ ਆ ਜੀ ਪ੍ਰੋਗਰਾਮ ਆਫੀਸਰ ਦੀ ਪੋਸਟ। ਪੋਸਟ ਗ੍ਰੈਜੂਏਟ ਡਿਗਰੀ ਤੁਸੀਂ ਸੋਸ਼ਲ ਵਰਕ ਜਾਂ ਸੋਸ਼ੀਓਲੋਜੀ ਜਾਂ ਚਾਈਲਡ ਡਿਵੈਲਪਮੈਂਟ ਦੇ ਵਿੱਚ ਕੀਤੀ ਹੋਈ ਹੈ, ਦੋ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਹੈ, ਤੁਸੀਂ ਇਸ ਵੈਕੈਂਸੀ ਲਈ ਅਪਲਾਈ ਕਰ ਸਕਦੇ ਹੋ। ਵਧਦੇ ਹਾਂ ਜੀ ਅਗਲੀ ਪੋਸਟ ਵੱਲ। ਅੱਗੇ ਹੈਗੀ ਹੈ ਜੀ ਹੈਲਪਲਾਈਨ ਐਡਮਿਨਿਸਟ੍ਰੇਟਰ ਦੀ ਪੋਸਟ। ਮਾਸਟਰ ਇਨ ਲਾਅ ਜਾਂ ਸੋਸ਼ਲ ਵਰਕ ਜਾਂ ਸੋਸ਼ੀਓਲੋਜੀ ਤੁਸੀਂ ਕੀਤੀ ਹੋਈ ਹੈ, ਘੱਟ ਤੋਂ ਘੱਟ ਪੰਜ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਏ, ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। ਨਾਲ ਹੀ ਤੁਸੀਂ ਦਸਵੀਂ ਤੱਕ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ। ਅੱਗੇ ਹੈਗੀ ਹੈ ਜੀ IT supervisor the post. Graduation ਤੁਸੀਂ ਕੀਤੀ ਹੋਈ ਹੈ ਜਾਂ ਡਿਪਲੋਮਾ ਇਨ ਕੰਪਿਊਟਰ ਤੁਸੀਂ ਕੀਤਾ ਹੋਇਆ ਹੈ, ਨਾਲ ਹੀ ਤੁਹਾਡੇ ਕੋਲ ਤਿੰਨ ਸਾਲ ਦਾ ਐਕਸਪੀਰੀਅੰਸ ਹੈ ਜਿਹੜਾ ਡਾਟਾ ਮੈਨੇਜਮੈਂਟ ਦੇ ਵਿੱਚ ਉਹ ਹੋਣਾ ਚਾਹੀਦਾ ਹੈ, ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। ਦਸਵੀਂ ਤੱਕ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ। ਅਗਲੀ ਪੋਸਟ ਹੈਗੀ ਹੈ ਜੀ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰ ਦੀ। ਇਹ ਪੋਸਟ ਅੰਮ੍ਰਿਤਸਰ, ਬਰਨਾਲਾ, ਗੁਰਦਾਸਪੁਰ, ਮਾਨਸਾ ਜ਼ਿਲ੍ਹਿਆਂ ਵਿੱਚ ਆਊਟ ਕੀਤੀਆਂ ਗਈਆਂ ਨੇ। ਪੋਸਟ ਗ੍ਰੈਜੂਏਟ ਡਿਗਰੀ ਤੁਸੀਂ ਕੀਤੀ ਹੋਈ ਹੈ social work, sociology, child development ਦੇ ਵਿੱਚ, ਘੱਟ ਤੋਂ ਘੱਟ ਸੱਠ ਪਰਸੈਂਟ ਮਾਰਕਸ ਦੇ ਨਾਲ, ਤਿੰਨ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਹੈ, ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ।
ਅੱਗੇ ਹੈਗੀ ਹੈ ਜੀ ਪ੍ਰੋਟੈਕਸ਼ਨ ਆਫੀਸਰ ਦੀ ਪੋਸਟ। ਪੰਜ ਪੋਸਟਾਂ ਬਰਨਾਲਾ, ਜਲੰਧਰ, ਲੁਧਿਆਣਾ, ਪਠਾਨਕੋਟ, ਕਪੂਰਥਲਾ ਜ਼ਿਲ੍ਹੇ ਵਿੱਚ ਆਊਟ ਕੀਤੀਆਂ ਗਈਆਂ ਨੇ। ਪੋਸਟ ਗ੍ਰੈਜੂਏਟ ਡਿਗਰੀ ਤੁਸੀਂ ਕੀਤੀ ਹੋਈ ਹੈ social work, sociology, child development ਦੇ ਵਿੱਚ ਘੱਟ ਤੋਂ ਘੱਟ ਪਚਵੰਜਾ ਪਰਸੈਂਟ ਮਾਰਕਸ ਦੇ ਨਾਲ, ਦੋ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਹੈ ਰੈਲੇਵੈਂਟ ਫੀਲਡ ਦੇ ਵਿੱਚ, ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। ਅੱਗੇ ਹੈਗੀ ਹੈ ਜੀ ਪ੍ਰੋਟੈਕਸ਼ਨ ਆਫੀਸਰ ਐਨਆਈਸੀ ਦੇ ਵਿੱਚ ਸੱਤ ਪੋਸਟਾਂ, ਜ਼ਿਲ੍ਹਿਆਂ ਦੀ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਪੋਸਟ ਗ੍ਰੈਜੂਏਟ ਡਿਗਰੀ ਤੁਸੀਂ social work, sociology, child development, human rights ਦੇ ਵਿੱਚ ਕੀਤੀ ਹੋਈ ਹੈ ਘੱਟ ਤੋਂ ਘੱਟ ਪਚਵੰਜਾ ਪਰਸੈਂਟ ਮਾਰਕਸ ਦੇ ਨਾਲ, ਦੋ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ ਜਿਹੜਾ ਹੋਣਾ ਚਾਹੀਦਾ ਹੈ, ਤਾਂ ਹੀ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਅੱਗੇ ਹੈਗਾ ਹੈ ਜੀ ਲੀਗਲ ਕਮ ਪ੍ਰੋਬੇਸ਼ਨ ਆਫੀਸਰ ਦੀ ਪੋਸਟ। ਸੱਤ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਜ਼ਿਲ੍ਹਿਆਂ ਦੀ ਜਾਣਕਾਰੀ ਦੇਖ ਸਕਦੇ ਹੋ ਜਿਨ੍ਹਾਂ ਵਿੱਚ ਇਹ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਤੁਸੀਂ ਕਿਹੜੇ ਜ਼ਿਲ੍ਹੇ ਤੋਂ ਸਾਡੀ ਵੀਡੀਓ ਦੇਖ ਰਹੇ ਹੋ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਤੇ ਤੁਹਾਡੇ ਜ਼ਿਲ੍ਹੇ ਵਿੱਚ ਕਿਹੜੀਆਂ-ਕਿਹੜੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ, ਇਹ ਵੀ ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸ ਸਕਦੇ ਹੋ। ਕੁਆਲੀਫਿਕੇਸ਼ਨ ਹੈਗੀ ਹੈ ਜੀ ਐਲਐਲਬੀ ਤੁਸੀਂ ਕੀਤੀ ਹੋਈ ਹੈ ਘੱਟ ਤੋਂ ਘੱਟ ਸੱਠ ਪਰਸੈਂਟ ਮਾਰਕਸ ਦੇ ਨਾਲ, ਡਿਗਰੀ ਇਨ ਐਲਐਲਐਮ ਤੁਸੀਂ ਕੀਤੀ ਹੋਈ ਹੈ ਤਾਂ ਤੁਹਾਨੂੰ ਐਡੀਸ਼ਨਲ ਮਾਰਕਸ ਆ ਜਿਹੜੇ ਉਹ ਮਿਲਣਗੇ। ਦੋ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ ਜਿਹੜਾ ਹੋਣਾ ਚਾਹੀਦਾ ਹੈ। ਅਗਲੀ ਪੋਸਟ ਹੈਗੀ ਹੈ ਜੀ ਪ੍ਰੋਬੇਸ਼ਨ ਆਫੀਸਰ ਦੀ। ਚੌਦਾਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਪੋਸਟ ਗ੍ਰੈਜੂਏਟ ਡਿਗਰੀ ਤੁਸੀਂ social work, sociology, human development ਦੇ ਵਿੱਚ ਕੀਤੀ ਹੋਈ ਹੈ ਪਚਵੰਜਾ ਪਰਸੈਂਟ ਮਾਰਕਸ ਦੇ ਨਾਲ, ਇੱਕ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਹੈ, ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਅੱਗੇ ਹੈਗੀਆਂ ਜੀ ਕਾਉਂਸਲਰ ਦੀਆਂ ਪੋਸਟਾਂ। ਬਾਰਾਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਪੋਸਟ ਗ੍ਰੈਜੂਏਟ ਡਿਗਰੀ ਤੁਸੀਂ social work, sociology, psychology, public health ਦੇ ਵਿੱਚ ਕੀਤੀ ਹੋਈ ਹੈ ਘੱਟ ਤੋਂ ਘੱਟ ਪਚਵੰਜਾ ਪਰਸੈਂਟ ਮਾਰਕਸ ਦੇ ਨਾਲ, ਪੀਜੀ ਡਿਪਲੋਮਾ ਤੁਸੀਂ ਕੀਤਾ ਹੋਇਆ ਹੈ ਕਾਉਂਸਲਿੰਗ ਐਂਡ ਕਮਿਊਨੀਕੇਸ਼ਨ ਦੇ ਵਿੱਚ ਤਾਂ ਤੁਹਾਨੂੰ ਜਿਹੜੇ ਐਕਸਟਰਾ ਮਾਰਕਸ ਮਿਲਣਗੇ। ਇੱਕ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਅੱਗੇ ਹੈਗੀ ਹੈ ਜੀ ਮੈਨੇਜਰ ਕੋਆਰਡੀਨੇਟਰ ਦੀ ਪੋਸਟ। ਸੋਲਾਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਜ਼ਿਲ੍ਹਿਆਂ ਦੀ ਜਾਣਕਾਰੀ ਦਿੱਤੀ ਗਈ ਹੈ ਜਿਨ੍ਹਾਂ ਵਿੱਚ ਇਹ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਤੁਸੀਂ ਕਿਹੜੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ? ਕੀ ਤੁਹਾਡੇ ਜ਼ਿਲ੍ਹੇ ਵਿੱਚ ਮੈਨੇਜਰ ਦਾ ਜ਼ਿਲ੍ਹੇ ਵਿੱਚ ਮੈਨੇਜਰ ਜਾਂ ਕੋਆਰਡੀਨੇਟਰ ਦੀ ਪੋਸਟ ਆਊਟ ਕੀਤੀ ਗਈ ਹੈ? ਕਮੈਂਟ ਸੈਕਸ਼ਨ ਵਿੱਚ ਦੱਸੋ। ਪੋਸਟ ਗ੍ਰੈਜੂਏਟ ਡਿਗਰੀ ਤੁਸੀਂ ਕੀਤੀ ਹੋਈ ਹੈ ਸੋਸ਼ਲ ਵਰਕ, ਸੋਸ਼ੀਓਲੋਜੀ ਜਾਂ ਚਾਈਲਡ ਡਿਵੈਲਪਮੈਂਟ ਦੇ ਵਿੱਚ, ਨਾਲ ਹੀ ਤੁਹਾਡੇ ਕੋਲ ਤਿੰਨ ਸਾਲ ਦਾ ਐਕਸਪੀਰੀਅੰਸ ਹੈ ਜਿਹੜਾ ਹੋਣਾ ਚਾਹੀਦਾ ਹੈ, ਤਾਂ ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। ਅੱਗੇ ਹੈਗਾ ਜੀ social worker cum early childhood educator ਦੀ ਪੋਸਟ। ਸੋਲਾਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਗ੍ਰੈਜੂਏਸ਼ਨ ਤੁਸੀਂ ਕੀਤੀ ਹੋਈ ਹੈ, ਬੀਏ ਤੁਸੀਂ ਕੀਤੀ ਹੋਈ ਹੈ social work, sociology, social science ਦੇ ਵਿੱਚ, ਤਾਂ ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। ਅੱਗੇ ਹੈਗੀ ਹੈ ਜੀ ਲਾਸਟ ਪੋਸਟ ਸਾਈਕੋਲੋਜਿਸਟ ਦੀ। ਪੋਸਟ ਗ੍ਰੈਜੂਏਟ ਡਿਪਲੋਮਾ ਤੁਸੀਂ ਕੀਤਾ ਹੋਇਆ ਹੈ ਕਾਉਂਸਲਿੰਗ ਦੇ ਵਿੱਚ, ਮਾਸਟਰ ਤੁਸੀਂ ਕੀਤੀ ਹੋਈ ਹੈ ਸਾਈਕੋਲੋਜੀ ਦੇ ਵਿੱਚ, ਨਾਲ ਹੀ ਪੀਐਚਡੀ ਤੁਸੀਂ ਸਾਈਕੋਲੋਜੀ ਦੇ ਵਿੱਚ ਕੀਤੀ ਹੋਈ ਹੈ ਘੱਟ ਤੋਂ ਘੱਟ ਪਚਵੰਜਾ ਪਰਸੈਂਟ ਮਾਰਕਸ ਦੇ ਨਾਲ, ਤਿੰਨ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਏ, ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। ਇਹਨਾਂ ਸਾਰੀਆਂ ਪੋਸਟਾਂ ਵਿੱਚ ਅਪਲਾਈ ਕਰਨ ਦੇ ਲਈ ਤੁਸੀਂ ਦਸਵੀਂ ਤੱਕ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ।
ਦੋਸਤੋ, ਇਹ ਹੈਗੀ ਹੈ ਜੀ ਕੁਆਲੀਫਿਕੇਸ਼ਨ ਦੀ ਜਾਣਕਾਰੀ। ਇਹਨਾਂ ਪੋਸਟਾਂ ਦੇ ਲਈ ਤੁਸੀਂ ਆਨਲਾਈਨ ਅਪਲਾਈ ਕਰਨਾ ਹੈ। ਆਨਲਾਈਨ ਅਪਲਾਈ ਕਰਨਾ ਸਟਾਰਟ ਹੋ ਚੁੱਕਾ ਹੈ। ਲਿੰਕ ਤੁਹਾਨੂੰ ਇਸ ਸਾਈਟ ਤੇ ਮਿਲ ਜਾਵੇਗਾ। ਲਾਸਟ ਡੇਟ ਹੈਗੀ ਹੈ ਜੀ ਅਠਾਈ ਚਾਰ ਦੋ ਹਜ਼ਾਰ ਪੱਚੀ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਹੋਰ ਕੋਈ ਮੋਡ ਹੈ ਜਿਹੜਾ, ਉਹਨੂੰ ਅਸੈਪਟ ਨਹੀਂ ਕੀਤਾ ਜਾਵੇਗਾ। ਇਹਨਾਂ ਪੋਸਟਾਂ ਵਿੱਚ ਅਪਲਾਈ ਕਰਨ ਦੇ ਲਈ ਕੰਡੀਸ਼ਨਸ ਜਾਰੀ ਕੀਤੀਆਂ ਗਈਆਂ ਨੇ। ਅਪਲਾਈ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਰੀਡ ਕਰ ਲਿਓ। ਇਹਨਾਂ ਪੋਸਟਾਂ ਵਿੱਚ ਅਪਲਾਈ ਕਰਨ ਲਈ ਕੈਂਡੀਡੇਟਸ ਨੂੰ ਸ਼ਾਰਟਲਿਸਟ ਕੀਤਾ ਜਾਵੇਗਾ। ਜਿਹੜੇ ਵੀ ਕੈਂਡੀਡੇਟ ਸ਼ਾਰਟਲਿਸਟ ਹੋਣਗੇ, ਉਹਨਾਂ ਨੂੰ ਇੰਟਰਵਿਊ ਦੇ ਲਈ ਬੁਲਾਇਆ ਜਾਵੇਗਾ। ਇੰਟਰਵਿਊ ਦੀ ਡੇਟ, ਟਾਈਮ ਅਤੇ ਵੈਨਿਊ ਆ ਜਿਹੜਾ, ਉਹ ਤੁਹਾਨੂੰ ਜਾਂ ਮੈਸੇਜ ਜਾਂ ਬਾਈ ਈਮੇਲ ਦੱਸ ਦਿੱਤਾ ਜਾਵੇਗਾ। ਇਸ ਲਈ ਤੁਸੀਂ ਆਪਣਾ ਕਰੈਕਟ ਮੋਬਾਈਲ ਨੰਬਰ ਤੇ ਈਮੇਲ ਹੈ ਜਿਹੜੀ, ਉਹ ਪ੍ਰੋਵਾਈਡ ਕਰਨੀ ਹੈ। ਦੋਸਤੋ, ਇਹ ਹੈਗੀ ਹੈ ਜੀ ਅੱਜ ਦੀ ਪੋਸਟਾਂ ਦੀ ਜਾਣਕਾਰੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਤੁਹਾਡਾ ਇੱਕ ਲਾਈਕ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ ਹੈ। ਤਾਂ ਚਲੋ ਦੋਸਤੋ, ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। Thanks for watching.